ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ, ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਬਰਾੜ ਹੋਰਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਜਿਹੜੇ ਕੁਝ ਸ਼ਖਸ ਨੇ ਜਿਹੜੇ ਭੋਲੇ ਭਾਲੇ ਪੁਰਸ਼ਾਂ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ, ਜਿਹਨੂੰ ਹਨੀ ਟਰੈਪ ਕਹਿੰਦੇ ਨੇ, ਤੇ ਉਹਦੇ ਵਿੱਚ ਫਿਰ ਉਹਨੂੰ ਬਲੈਕਮੇਲ ਕਰਦੇ, ਉਹਦੀ ਫੋਟੋਗ੍ਰਾਫੀ ਕਰ ਲੈਂਦੇ ਨੇ। ਉਸ ਤਹਿਤ ਸਾਡੇ ਜਿਹੜੇ ਸਿਟੀ ਦੇ ਐਸਐਚਓ ਨੇ ਇੰਸਪੈਕਟਰ ਅੰਗਰੇਜ਼ ਕੁਮਾਰ, ਉਹਨਾਂ ਨੇ ਇਹ ਗੈਂਗ ਬਸਟ ਕੀਤਾ ਹੈ। ਇਹ 10 ਬੰਦਿਆਂ ਦਾ ਗੈਂਗ ਸੀ, ਪੰਜ ਇਹ ਚ ਲੇਡੀ ਸ਼ਾਮਲ ਨੇ ਤੇ ਪੰਜ ਇਹ ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੇ ਉਤਾਰ ਦੇ ਰਹਿਣ ਵਾਲੇ ਨੇ, ਸਨ ਆਫ ਹਰੀ ਸਿੰਘ, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ। ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ ਹਨੀ ਟਰੈਪ ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ। ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਤੇ ਇਹਦੇ ਵਿੱਚ ਇਹ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ। ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ ਜੋਤਮ ਕੌਰ ਦੇ, ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ। ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ, ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ, ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ। ਤੇ ਛਿੰਦੋ ਬਾਈ, ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਆਪਣਾ ਜਲਾਲਾਬਾਦ ਦੀ। ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ। ਅੰਗਰੇਜ਼ ਸਿੰਘ ਸਨ ਆਫ ਅਰਜਨ ਸਿੰਘ, ਚੱਕ ਮੋਚਨ ਵਾਲਾ, ਇਹ ਵੀ ਇਹ ਹੀਰੇ ਵਾਲੇ ਦਾ ਰਹਿਣ ਵਾਲਾ ਹੈ। ਤੇ ਸੁਖਚੈਨ ਸਿੰਘ ਸਨ ਆਫ ਚੰਨਣ ਸਿੰਘ, ਇਹ ਕੀੜਿਆਂ ਵਾਲੀ ਪੀਐਸ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ ਬੰਦਾ ਹੈ। ਗੋਬਿੰਦ ਸਿੰਘ ਸਨ of Harmandar Singh, ਇਹ ਵੀ ਕੀੜਿਆਂ ਵਾਲੀ ਦਾ ਰਹਿਣ ਵਾਲਾ ਹੈ। ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ। ਤੇ ਇਹਨਾਂ ਬੰਦਿਆਂ ਦੇ ਖਿਲਾਫ FIR ਦਰਜ ਹੋਈ ਹੈ। FIR number ਹੈਗਾ 117, ਡੇਟਡ 9/8/24। ਇਹ ਥ੍ਰੈਟਨਿੰਗ ਕਰਨਾ, ਐਕਸਟੋਰਸ਼ਨ, 384 ਪਹਿਲਾਂ ਹੁੰਦੀ ਸੀ ਧਾਰਾ ਤੇ 120 ਬੀ। ਇਹ ਜਿਹੜੀ ਨਵੀਆਂ ਧਾਰਾਵਾਂ ਨੇ, ਉਹ 351 ਜ਼ਿਮਨ 2, 308 ਜ਼ਿਮਨ 2 ਅਤੇ 61 ਜ਼ਿਮਨ 2 ਤਹਿਤ ਅਸੀਂ ਇਹਨਾਂ ਦੇ ਖਿਲਾਫ FIR ਦਰਜ ਕਰ ਲਈ ਹੈ।
ਸਰ, ਇਹ ਕਿਸ ਤਰੀਕੇ ਨਾਲ ਅੰਜਾਮ ਦਿੰਦੇ ਸੀ ਇਹ ਪੂਰੇ?
ਇਹ ਫੋਨ ਤੇ ਪਹਿਲਾਂ ਬੰਦੇ ਨੂੰ ਆਪਣੇ ਪ੍ਰੇਮ ਜਾਲ 'ਚ ਫਸਾਉਂਦੇ ਸੀ। ਤੇ ਉਹ ਫਿਰ ਉੱਥੇ ਆਪਣਾ ਬੁਲਾ ਕੇ ਨਾਲ ਇਹ ਸਾਰਾ ਗੈਂਗ ਇਕੱਠਾ ਹੋ ਜਾਂਦਾ ਸੀ ਤੇ ਉਹਦੀ ਫਿਰ ਕਮਰੇ 'ਚ ਲਿਜਾ ਕੇ ਉਹਨੂੰ ਇਤਰਾਜ਼ਯੋਗ ਹਾਲਤ ਵਿੱਚ ਫੋਟੋਆਂ ਖਿੱਚਦੇ ਸੀ।
ਮੇਨ ਅਕਿਊਜ਼ ਕਿੱਥੋਂ ਦਾ ਰਹਿਣ ਵਾਲਾ?
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਇਹਨਾਂ ਦਾ ਹਜੇ ਛਾਨਬੀਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਹ ਛਾਨਬੀਨ ਦੇ ਵਿੱਚ ਦੇਖਾਂਗੇ ਵੀ ਇਹ ਤੇ ਕੋਈ ਪਰਚਾ ਦਰਜ ਹੈ।
ਮੇਨ ਅਕਿਊਜ਼ ਜਿਹੜਾ ਹੈਗਾ, ਉਹ ਲੇਡੀਜ਼ ਹੈ, ਜੈਂਟਸ ਹੈ?
ਮੇਨ ਇਹ 'ਚ ਜੋਤੀ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ?
ਇਹ ਗੱਗ ਕਲਾਂ ਦੀ ਰਹਿਣ ਵਾਲੀ ਹੈ ਇਹ।
ਡਿਸਟ੍ਰਿਕਟ?
ਡਿਸਟ੍ਰਿਕਟ ਆਪਣਾ ਲੁਧਿਆਣਾ।
ਲੁਧਿਆਣਾ।
ਹਾਂ, ਇਹ ਜਿਹੜੀਆਂ ਚਾਰੇ ਪੰਜੇ ਲੇਡੀਆਂ, ਇਹ ਹਸਬੈਂਡ ਛੱਡੇ ਹੋਏ ਨੇ ਇਹਨਾਂ ਨੇ। ਹਾਂਜੀ ਹਾਂ, ਇਹਨਾਂ ਤੋਂ ਅਸੀਂ ਇੱਕ ਟੋਇਟਾ ਕਰੋਲਾ ਕਾਰ ਬਰਾਮਦ ਕੀਤੀ ਹੈ ਤੇ 5 ਲੱਖ ਰੁਪਈਆ ਅਸੀਂ ਇਹਨਾਂ ਤੋਂ ਨਗਦ ਬਰਾਮਦ ਕੀਤਾ ਹੈ ਤੇ ਦੋ ਚੈੱਕ, ਇੱਕ 10 ਲੱਖ ਦਾ ਤੇ ਇੱਕ 5 ਲੱਖ ਦਾ, ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ।
ਸਰ, ਉਹ ਚੈੱਕ ਕਿਹਨਾਂ ਦੇ ਨਾਮ ਦੇ ਨੇ?
ਇਹ ਜੋਤਮ ਕੌਰ ਦੇ ਨਾਂ ਦੇ ਚੈੱਕ ਨੇ ਇਹ। ਹਾਂਜੀ।
ਸਰ, ਜਿਹੜਾ ਇਹ ਇਹਦੇ ਚ ਮੁਦਈ ਹੈਗਾ, ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਮਦਈ ਆਪਣਾ ਸੁਰਿੰਦਰ ਕੁਮਾਰ ਸਨ of Hari Singh ਹੈ, ਆਪਣੇ ਬੱਗੇ ਕੇ ਉਤਾੜ ਦਾ ਰਹਿਣ ਵਾਲਾ ਹੈ।
ਇਹਦੇ ਕੋਲੋਂ ਕਿੰਨੇ ਪੈਸੇ ਇਹਨਾਂ ਨੇ ਇੱਟ ਲਏ ਸੀਗੇ ਇਸ?
ਇਹ ਇਹਨਾਂ ਤੋਂ ਪਹਿਲਾਂ 50 ਲੱਖ ਦੀ ਡੀਲ ਹੋਈ ਸੀਗੀ ਤੇ ਕਰਦੇ ਕਰਾਂਦੇ ਸੌਦੇਬਾਜ਼ੀ ਇਹਨਾਂ ਦੀ 20 ਲੱਖ ਚ ਨਿਬੜਿਆ ਸੀਗਾ। ਤੇ ਇੱਥੇ ਇਹ ਆਪਣਾ ਕਚਹਿਰੀਆਂ 'ਚ ਆ ਕੇ ਬਕਾਇਦਾ ਐਫੀਡੇਵਿਟ ਬਣਾਉਣ ਲੱਗੇ ਪਏ ਸੀ ਕੰਪਰੋਮਾਈਜ਼ ਦਾ।
ਕੰਪਰੋਮਾਈਜ਼।
ਹਾਂ, ਸਾਨੂੰ ਉਹਨੇ ਕੰਪਲੇਂਟ ਕੀਤੀ, ਅਸੀਂ ਫਿਰ ਟਰੈਪ ਲਾ ਕੇ ਇਹਨਾਂ ਨੂੰ ਫਿਰ ਇਹਨਾਂ ਨੂੰ ਕਾਬੂ ਕੀਤਾ ਸੀ।
ਸਰ, ਇੱਕ ਪੁਲਿਸ ਮੁਲਾਜ਼ਮ ਵੀ ਤੁਸੀਂ ਦੱਸ ਰਹੇ ਹੋ ਕਿ ਵਿੱਚ ਹੈਗਾ, ਉਹਦਾ ਕੀ ਰੋਲ ਸੀ, ਉਹ ਕੀ ਕਰਦਾ ਸੀ?
ਅਮਨਦੀਪ ਸਿੰਘ ਦਾ ਵੀ ਵਿੱਚ ਰੋਲ ਸੀਗਾ, ਉਹ ਵੀ ਇਨਵੋਲਵ ਸੀ ਇਸ ਮਾਮਲੇ 'ਚ। ਉਹ ਵਿੱਚ ਕੰਪਰੋਮਾਈਜ਼ ਕਰਾਉਣ ਦੇ ਚੱਕਰਾਂ 'ਚ ਸੀ, ਜਦ ਕਿ ਉਹ ਕਾਨੂੰਨ ਦਾ ਰਕਸ਼ਕ ਹੈ, ਉਹਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਸੀ।
ਕਿੱਥੋਂ ਦਾ ਰਹਿਣ ਵਾਲਾ ਜੀ, ਕਿੱਥੇ ਡਿਊਟੀ ਕਰਦਾ ਸੀ ਅਮਨ?
ਉਹ ਆਪਣਾ ਹੈੱਡਕੁਆਟਰ ਤੇ ਡਿਊਟੀ ਹੈ ਉਹਦੀ ਫਾਜ਼ਿਲਕਾ ਵਿੱਚ।
ਫਾਜ਼ਿਲਕਾ।
ਹਾਂਜੀ ਹਾਂਜੀ।
ਉਹ ਕੰਪਰੋਮਾਈਜ਼ ਦੀ ਭੂਮਿਕਾ ਸੀ ਵਿੱਚ, ਉਹ ਵੀ ਸ਼ੇਅਰ ਕਰਦਾ ਸੀ, ਪੈਸੇ ਲੈਂਦਾ ਸੀ?
ਬਿਲਕੁਲ, ਉਹ ਸ਼ੇਅਰ ਕਰਦਾ ਸੀ, ਇਹ ਪੈਸੇ ਲੈਣੇ ਸੀ ਉਤੋਂ, ਵਿੱਚ ਹਿੱਸਾ ਲੈਣਾ ਹੀ ਸੀਗਾ, 20 ਲੱਖ ਰੁਪਏ ਦੀ ਡੀਲ ਹੋਈ ਹੈ।
ਕਿੰਨੇ ਕਿੰਨੇ ਮੈਂਬਰ ਹੈਗੇ ਆ ਜੀ ਇਸ ਗਿਰੋਹ ਦੇ ਟੋਟਲ, ਜੇਕਰ ਗੱਲ ਕੀਤੀ ਜਾਵੇ?
ਇਹ 10 ਮੈਂਬਰ, ਪੰਜ ਲੇਡੀਜ਼, ਪੰਜ ਜੈਂਟਸ, ਇਹ ਨਾਮਜ਼ਦ ਹੋਏ ਨੇ।
ਪੁਲਿਸ ਮੁਲਾਜ਼ਮ ਹੈ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਹਜੇ ਵੈਰੀਫਿਕੇਸ਼ਨ ਕਰਨੀ ਹਜੇ ਅਸੀਂ ਉਹਦੀ। ਫਾਜ਼ਿਲਕਾ ਪੋਸਟਡ ਹੈ ਉਹ, ਬਾਕੀ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਾਕੀ ਗੱਲਾਂ ਅਸੀਂ ਸਾਰੀਆਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ।
ਕਿੰਨੇ ਕਿੰਨੇ ਗ੍ਰਿਫਤਾਰ ਹੋ ਚੁੱਕੇ ਆ ਇਸ ਮਾਮਲੇ 'ਚ ਹੁਣ ਤੱਕ?
ਅੱਠ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਇਸ ਮਾਮਲੇ 'ਚ।
ਅੱਠ ਗ੍ਰਿਫਤਾਰ ਹੋ।
ਹਾਂਜੀ ਹਾਂ।
ਸਰ, ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਅੱਗੇ ਜਿਵੇਂ ਇਨਵੈਸਟੀਗੇਸ਼ਨ ਵਧੇਗੀ, ਕੋਈ ਹੋਰ ਇਨਵੋਲਵਮੈਂਟ ਹੋਏਗੀ, ਹੋਰ ਬੰਦੇ ਜਿਹੜੇ ਵਿੱਚ ਇਨਵੋਲਵ ਹੋਏ ਤਾਂ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਸਰ, ਇਹ ਪਤਾ ਲੱਗਿਆ ਕੁਝ ਕਿੰਨੇ ਚਿਰ ਤੋਂ ਇਹ ਕਰ ਰਹੇ ਸੀਗੇ, ਇਹ ਧੰਦਾ ਕਰ ਰਹੇ ਸੀ?
ਨਹੀਂ, ਹਜੇ ਇਹ ਰਿਮਾਂਡ ਵਗੈਰਾ ਲਵਾਂਗੇ ਇਹਨਾਂ ਦਾ ਹੋਰ ਤੇ ਉਸ ਤੇ ਫਿਰ ਅਸੀਂ ਇਹਦੀ ਛਾਨਬੀਨ ਕਰਾਂਗੇ।
ਇਹਨਾਂ ਕੋਲ ਹੋਰ ਕੀ ਕੀ ਰਿਕਵਰ ਹੋਇਆ?
ਆ ਪੈਸੇ ਰਿਕਵਰ ਹੋਏ ਨੇ ਇੱਥੇ ਕੋ ਆਪਣਾ 5 ਲੱਖ ਹੈਗਾ ਇਹਦੇ ਵਿੱਚ, ਅਸੀਂ ਕੈਸ਼ ਹੈਗਾ 5 ਲੱਖ ਇਹਦੇ ਵਿੱਚ ਪਿਆ ਹੈਗਾ ਤੇ ਦੋ ਚੈੱਕ ਨੇ, ਇੱਕ 10 ਲੱਖ ਦਾ ਤੇ ਇੱਕ 5 ਲੱਖ ਰੁਪਏ ਦਾ।
5 ਲੱਖ ਰੁਪਇਆ ਕੈਸ਼?
ਹਾਂਜੀ ਹਾਂ, 5 ਲੱਖ ਰੁਪਏ ਕੈਸ਼ ਹੈ।
ਸਰ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਕੋਲ ਹੋਰ ਵੀ ਕੁਝ?
ਜੇ ਹੋਰ ਕੇਸ ਵੀ ਦੇਖਾਂਗੇ, ਹੋਰ ਬਲੈਕਮੇਲਿੰਗ ਇਹਨਾਂ ਨੇ ਜੇ ਕੀਤੀ ਹੋਈ ਪੰਜਾਬ 'ਚ ਕਿਤੇ ਵੀ, ਤੇ ਪ੍ਰੈਸ ਰਾਹੀਂ ਅਸੀਂ ਇਹ ਸੂਚਨਾ ਆਲ ਓਵਰ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੇ ਕੋਈ ਵਿਕਟਮ ਨੇ ਜਾਂ ਜਿਨ੍ਹਾਂ ਨਾਲ ਇਸ ਤਰ੍ਹਾਂ ਵਾਕਿਆ ਹੈਪਨ ਹੋਇਆ ਹੈਗਾ ਵੀ ਉਹ ਆਪਣਾ ਇਹਨਾਂ ਨੂੰ ਆਪਣੀ ਕੰਪਲੇਂਟ ਜਿੱਥੇ ਵੀ ਲਿਖਾਈ ਹੋਊਗੀ, ਉੱਥੇ ਇਹਨਾਂ ਨੂੰ ਫੜ ਸਕਦੇ ਨੇ, ਮੁੜ ਕੇ ਆ ਕੇ ਰਿਮਾਂਡ ਤੇ ਲਿਜਾ ਸਕਦੇ ਨੇ।
ਇਹ ਸਰ, ਇਹ ਕਿੱਥੋਂ ਕਿੱਥੋਂ ਕਾਬੂ ਕੀਤੇ ਆ ਜੀ? ਜਿਹੜੇ ਆ ਲੁਧਿਆਣੇ ਦੇ ਰਹਿਣ ਵਾਲੇ ਆ, ਕਾਬੂ ਕਿੱਥੋਂ ਆਏ ਆ ਜੀ?
ਟਿਵਾਣਾ ਚੌਂਕ ਤੋਂ ਇਹ ਅਰੈਸਟ ਕੀਤੇ ਨੇ ਅਸੀਂ।
ਜਲਾਲਾਬਾਦ?
ਜਲਾਲਾਬਾਦ।
ਇੱਥੇ ਪੈਸੇ ਵਗੈਰਾ ਲੈਣ ਆਏ ਸੀ?
ਇੱਥੇ ਪੈਸੇ ਲੈਣ ਆਏ ਸੀਗੇ, ਹਾਂਜੀ। ਪੈਸੇ ਲੈ ਕੇ ਇਹ ਜਾਣ ਲੱਗੇ ਸੀ ਤੇ ਅਸੀਂ ਇਹ ਕਾਬੂ ਕਰ ਲਏ ਹਾਂ।
ਜੀ।
ਚੈਨ ਸਿੰਘ।
ਸੁਖਚੈਨ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕੀੜਿਆਂ ਵਾਲੇ ਤੋਂ।
ਕੀੜਿਆਂ ਵਾਲਾ ਦਾ। ਕੀ ਕੀਤਾ, ਕਾਹਤੋਂ ਪੁਲਿਸ ਨੇ ਕਾਬੂ ਕੀਤਾ ਤੁਹਾਨੂੰ?
ਮੈਂ ਤਾਂ ਸਰ, ਮੇਰੇ ਦੋਸਤ ਸੀਗਾ, ਉਹਨੇ ਮੈਨੂੰ ਫੋਨ ਕੀਤਾ, ਮੈਂ ਉਹਨੂੰ ਪੈਸੇ ਫੜਾਉਣ ਆਇਆ ਸੀਗਾ 1000 ਰੁਪਇਆ। ਉਹ ਕਹਿੰਦੇ ਵੀ ਕੁੜੀ ਦਾ ਰਾਜੀਨਾਮਾ, 5 ਮਿੰਟ ਖੜ੍ਹ ਜਾਓ। 5 ਮਿੰਟ ਖੜ੍ਹਨ ਦੇ ਚੱਕਰ ਚੱਕਰ ਦੇ ਵਿੱਚ ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਅਸੀਂ ਨਹੀਂ ਗਏ। ਉਹ ਜਿਹੜੇ ਮੁੰਡੇ ਮੇਨ ਆ, ਉਹ ਭੱਜ ਗਏ ਆ ਜੀ।
ਨਹੀਂ, ਰਾਜੀਨਾਮਾ ਤੁਹਾਨੂੰ ਦੱਸਿਆ ਹੀ ਹੋਣਾ, ਕਾਹਦਾ ਰਾਜੀਨਾਮਾ?
ਨਹੀਂ ਜੀ, ਨਹੀਂ ਦੱਸਿਆ। ਮੈਂ ਪਟਿਆਲੇ ਤੋਂ ਆਇਆ ਗਾ ਸੁਬਾਹ ਹੀ। ਤੇ ਉਹਨੇ 1000 ਰੁਪਇਆ, ਮੈਂ ਕਿਹਾ ਮੈਂ ਕੰਬਾਈਨ ਤੋਂ ਆਇਆ ਜੀ, ਮੇਰੇ ਹੱਥ ਦੇਖ ਲਓ ਕੰਬਾਈਨ ਵਾਲੇ ਆ।
ਕਿਸ ਦੋਸਤ ਹੈ ਤੁਹਾਨੂੰ ਗ੍ਰਿਫਤਾਰ ਕੀਤਾ?
ਤੇ ਟਿਕਟਾਂ ਮੇਰੇ ਕੋਲੇ ਪਈਆਂ ਗਈਆਂ ਜੀ ਘਰੇ।
ਆਏ ਸੀ ਤੇ ਉਹ ਰਾਜੀਨਾਮੇ ਦੇ ਪਿੱਛੇ ਤੇ ਆਏ। ਉਹ ਆਦਾ ਰਾਜੀਨਾਮਾ ਲਿਖਦੇ ਰਹੇ ਤੇ ਸਾਨੂੰ ਗੱਲਾਂ 'ਚ ਬਿਠਾਈ ਰੱਖਿਆ ਨਾ।
ਕਿਸ ਚੀਜ਼ ਦਾ ਰਾਜੀਨਾਮਾ ਕਰਾਉਣ ਲੱਗੇ?
ਇਹ ਇਹਨਾਂ ਦਾ ਕੋਈ ਰੌਲਾ ਸੀ ਕੁੜੀ ਕੜੀ ਦਾ ਜੀ, ਸਾਨੂੰ ਇਸ ਗੱਲਾਂ ਦਾ ਨਹੀਂ ਪਤਾ ਸੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਘਬਾਏ ਦਾ ਰਹਿਣ ਵਾਲਾ ਜੀ।
ਘਬਾਏ ਦੇ ਰਹਿਣ ਵਾਲੇ ਹੋ?
ਹਾਂਜੀ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਇਹ ਕੀ ਚੱਲ ਰਿਹਾ?
ਨਹੀਂ ਜੀ, ਮੈਨੂੰ ਨਹੀਂ ਪਤਾ। ਇੱਥੇ ਆ ਪਤਾ ਲੱਗਿਆ ਵੀ ਉਹ ਰਾਜੀਨਾਮਾ ਸੀ ਜਦੋਂ ਕਰਾਉਣ ਆਏ ਆ ਤਾਂ ਪਤਾ ਲੱਗਿਆ ਜੀ ਸਰ।
ਪੁਲਿਸ ਨੇ ਐਵੇਂ ਕਾਬੂ ਕਰ ਲਿਆ ਤੁਹਾਨੂੰ?
ਇਹ ਤਾਂ ਹੁਣ ਇਹਨਾਂ ਨੂੰ ਪਤਾ ਜੀ ਕਿਆ ਕਾਹਤੋਂ ਕਰਿਆ। ਹੁਣ ਸਰਪੰਚ ਹੈਗਾ, ਉਹ ਚਲੇ ਗਏ।
ਇਹ ਤਾਂ ਗਿਰੋਹ ਪੂਰਾ ਚੱਲੀ ਜਾਂਦਾ ਸੀਗਾ।
ਨਹੀਂ ਜੀ, ਅਸੀਂ ਇਸੇ ਕੰਮ ਮੈਂ ਕਰਨਾ, ਜਦੋਂ ਮਰਜ਼ੀ ਸਾਡਾ ਕੋਈ ਕਿਤੋਂ ਵਾਈਫਾਈ ਕਰਾ ਲਓ ਵੀ ਕੋਈ ਇਹੋ ਜਿਹਾ ਗਲਤ ਕੰਮ 'ਚ ਕਦੀ ਵੀ ਗਏ।
ਪਹਿਲਾਂ ਕਿੰਨੇ ਮਾਮਲੇ ਆ ਤੁਹਾਡੇ ਤੇ?
ਕੋਈ ਕੁਛ ਨਹੀਂ ਜੀ, ਕਦੀ ਨਾ ਇਹੋ ਜਿਹੇ ਗਏ ਨਹੀਂ ਧੰਦੇ ਨੂੰ ਜੀ ਅਸੀਂ ਤਾਂ। ਹਾਂਜੀ।
ਕੀ ਕੰਮ ਕੀ ਕਰਦੇ ਹੋ?
ਮੈਂ ਡਰਾਈਵਰੀ ਕਰਦਾ, ਸਰਪੰਚ ਕੋਲ ਹੀ ਲੱਗਿਆ ਸੀ।
ਘਬਾਏ?
ਹਾਂਜੀ, ਉਹ ਆਇਆ ਸੀ ਕੱਲ, ਉਹ ਤਾਂ ਹੁਣ ਰਾਤ ਚਲਾ ਗਿਆ ਜੀ। ਉਹਨੂੰ ਤਾਂ ਭੇਜਤਾ ਤੇ ਹੁਣ ਸਾਡੇ ਤੇ ਨਜਾਇਜ਼ ਪਰਚਾ ਹੁਣ ਪੈ ਗਿਆ ਜੀ। ਹਾਂਜੀ, ਨਾ ਜੀ ਅਸੀਂ ਇਹ ਜੇ ਗਲਤ ਕੰਮ ਕਦੀ ਕੀਤਾ ਨਾ ਕਰਨਾ ਹੈ ਜੀ। ਕਿੱਥੋਂ ਮਰਜ਼ੀ ਜੀ ਪੁੱਛਿਆ ਜਾਵੇ ਸਾਡੇ।
ਪੈਸੇ ਜਿਹੜੇ ਤੁਹਾਡੇ ਕੋਲ ਮਿਲੇ ਉਹ ਕਾਹਦੇ ਸੀ?
ਹਾਂਜੀ।
ਪੈਸੇ ਜਿਹੜੇ ਬਰਾਮਦ ਹੋਏ ਉਹ ਕਾਹਦੇ ਸੀ?
ਮੇਰੇ ਕੋਲ ਤਾਂ ਮਿਲੇ ਨਹੀਂ। ਹੁਣ ਇੱਥੇ ਜਦੋਂ ਗੱਡੀ 'ਚ ਰੱਖੇ ਕਿ ਕਿੰਨਾ ਰੱਖੇ ਨੇ, ਉਹਨਾਂ ਰੱਖੇ ਨੇ ਕਿ ਕਿੰਨਾ, ਮੈਨੂੰ ਪਤਾ ਨਹੀਂ ਇਸ ਗੱਲ ਦਾ ਜੀ। ਮੇਰੀ ਗੱਡੀ ਦੇ ਵਿੱਚ ਆ, ਮੇਰੀ ਫੋਟੋ ਵੀ ਕਰਾਈ ਨੇ।
ਤੁਹਾਡੇ ਕੀ ਸਬੰਧ ਹੈ ਇਹਨਾਂ ਨਾਲ?
ਕਿਹਨਾਂ ਨੇ?
ਆਹ ਜਿਹੜਾ ਪੂਰਾ ਗਿਰੋਹ ਖੜਾ ਹੈ।
ਇਹ ਇਹਨਾਂ ਨਾਲ, ਆਹ ਤਾਂ ਮੇਰੇ ਘਰ ਦੇ ਨੇ, ਇਹ ਇਧਰੋਂ ਮਰਗ ਤੋਂ ਆਏ, ਦਰੋਗੇ ਤੋਂ।
ਹਾਂ।
ਇਹ ਨਾਲ ਨਜਾਇਜ਼ ਇੱਥੇ ਵੀ ਫਸ ਗਏ ਜੀ।
ਹਾਂ।
ਚਲੋ ਮੈਂ ਤਾਂ ਘਰੋਂ ਆਇਆ ਸੀ ਸਰਪੰਚ ਦੇ ਨਾਲ ਜੀ।
ਹਾਂ।
ਤੇ ਉਹਨਾਂ ਨਾਲ, ਜਿਹੜੀ ਆਹ ਗੁੱਡੀਆ ਖੜੀ ਹੈ, ਇਹਦੇ ਨਾਲ ਮੇਰੇ ਭੈਣ ਭਰਾਵਾਂ ਵਾਲਾ ਰਿਸ਼ਤਾ, ਮੇਰੇ ਦੋ ਭਰਾ ਉੱਥੇ ਸਿੱਧਵਾਂ ਬੇਟ ਵਿਆਹੇ ਨੇ।
ਹਾਂ।
ਇਸ ਕਰਕੇ ਇਹ ਧਰਮ ਦੀ ਭੈਣ ਬਣੀ ਜਾਂਦੀ ਮੰਮੀ ਦੀ।
ਹਾਂ।
ਹਾਂਜੀ।
ਮੇਰਾ ਨਾਮ ਸਰ ਜੀ।
ਕੀ ਮਸਲਾ ਹੋਇਆ? ਪੁਲਿਸ ਨੇ ਕਿਉਂ ਕਾਬੂ ਕੀਤਾ ਤੁਹਾਨੂੰ?
ਹਾਂਜੀ ਸਰ, ਪੁਲਿਸ ਨੇ ਨਹੀਂ ਸਰ, ਪਹਿਲਾਂ ਤਾਂ ਮੇਰੇ ਘਰੇ ਦੋਨੇ ਪਾਰਟੀਆਂ, ਇਹ ਜਿਹੜੀ ਇਹ ਪਾਰਟੀ ਪਹਿਲਾਂ ਮੇਰੇ ਘਰੇ ਆਈ ਸੀ।
ਹਾਂ।
ਇਹ ਕੁੜੀ ਵਾਲੇ, ਇਹ ਕਹਿੰਦੇ ਸਾਡੇ ਨਾਲ ਇਸ ਤਰ੍ਹਾਂ ਵਾਕਾ ਹੋ ਗਿਆ ਹੈ ਤੇ ਸਾਡਾ ਤੁਸੀਂ ਰਾਜੀਨਾਮਾ, ਤੁਹਾਡਾ ਸਰਪੰਚ ਮੰਨ ਸਕਦਾ ਕੋਈ ਗੱਲ? ਤੇ ਅਸੀਂ ਆਖਿਆ ਠੀਕ ਹੈ, ਅਸੀਂ ਸਰਪੰਚ ਨੂੰ ਬੁਲਾ ਲੈਂਦੇ ਹਾਂ।
ਨਹੀਂ, ਵਾਕਾ ਹੋਇਆ ਤੇ ਪੁਲਿਸ ਕੋਲੇ ਕਿਉਂ ਨਹੀਂ ਗਏ, ਤੁਹਾਡੇ ਕੋਲੇ ਕਿਉਂ ਆਏ?
ਹਾਂਜੀ ਸਰ, ਇਹ ਤਾਂ ਇਹਨਾਂ ਨੇ ਕੰਪਲੇਂਟ ਉਧਰ ਪਾਈ ਨੇ ਦੂਜੇ ਮੱਖੂ ਵਾਲੇ, ਇਹਨਾਂ ਦਾ ਹੋਇਆ ਮੈਡੀਕਲ ਕੁੜੀ ਦਾ। ਕੁੜੀ ਦਾ ਮੈਡੀਕਲ ਕੀਤਾ ਗਿਆ ਫਾਜ਼ਿਲਕਾ ਵਿੱਚ, ਕੋਈ ਆਸ਼ਾ ਵਰਕਰ ਹੈਗੀ ਹੈ, ਉਹਨੇ ਕਿਤੇ ਕਰਵਾਇਆ, ਸਾਨੂੰ ਨਹੀਂ ਪਤਾ। ਇਹ ਮੇਰੇ ਘਰੇ ਆਣ ਕੇ ਰਾਤ ਰਹੇ ਨੇ। ਮੈਂ ਇਹਨਾਂ ਨੂੰ ਰਾਤ ਸੇਵਾ ਪਾਣੀ ਵੀ ਇਹਨਾਂ ਦੀ ਕੀਤੀ ਵਧੀਆ। ਇਹਨਾਂ ਨੇ ਫਿਰ ਮੈਨੂੰ ਕਿਹਾ ਵੀ ਸਾਡਾ ਰਾਜੀਨਾਮਾ ਕਰਵਾ ਦਿਓ। ਅਸੀਂ ਹੀਰੇ ਵਾਲੇ ਦਾ ਸਰਪੰਚ ਹੈਗਾ ਗੁਰਦੀਪ ਸਿੰਘ, ਉਹਨੂੰ ਅਸੀਂ ਬੁਲਾਇਆ ਸਰ। ਅਸੀਂ ਆਖਿਆ ਜੀ ਤੁਸੀਂ ਆ ਜਾਓ, ਰਾਜੀਨਾਮਾ ਇਹਨਾਂ ਦਾ ਕਰਾ ਦਈਏ, ਆਪਣਾ ਧਰਮੇਲਾ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇਹ ਮਖੂ ਹੋਇਆ ਜੋ ਕੁਝ ਹੋਇਆ, ਤੇ ਫਿਰ ਮੈਡੀਕਲ ਫ੍ਰੀ ਇੱਥੇ ਇੱਥੇ ਫਾਜ਼ਿਲਕਾ ਕਿਉਂ ਕਰਾਇਆ?
ਇਹ ਸਰ ਇਹਨਾਂ ਨੂੰ ਪਤਾ ਸਰ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਡੇ ਘਰੇ ਰਾਤ ਰਹੇ ਨੇ, ਅਸੀਂ ਇਹਨਾਂ ਦੀ ਮਦਦ ਕੀਤੀ ਹੈ ਜ਼ਰੂਰ, ਰਾਜੀਨਾਮਾ ਦੋਨੇ ਨਹੀਂ ਸਰ, ਮੇਰੀ ਕੋਈ ਪੈਸੇ ਨਾਲ ਸਾਡੀ ਨਹੀਂ ਗੱਲ ਹੋਈ ਜਮਾਂ।
ਕਿੰਨੇ ਪੈਸੇ ਮਿਲਣੇ ਸੀ ਤੁਹਾਨੂੰ?
ਮੇਰਾ ਫੋਨ ਵੇਖ ਲਓ, ਕੋਈ ਮੈਂ ਉਸ ਪਾਰਟੀ ਨਾਲ ਮੈਂ ਘਰ ਗੱਲ ਵੀ ਨਹੀਂ ਕਿਸੇ ਨਾਲ।
ਨਹੀਂ, ਨਹੀਂ, ਰਾਜੀਨਾਮਾ ਕਰਾਏ ਤੇ ਕਿੰਨੇ ਮਿਲਣੇ ਸੀ?
ਸਰ, ਪਤਾ ਹੀ ਨਹੀਂ ਆਪਾਂ ਨੂੰ ਤਾਂ ਕੋਈ ਗੱਲ, ਇਹਨਾਂ ਦੀ ਗੱਲ ਹੋਈ ਹੈ, ਉਹ ਕੁੜੀ ਦੀ ਮੈਨੂੰ ਨਹੀਂ ਪਤਾ ਕਿਵੇਂ ਹੋਈ ਹੈ, ਕਿਵੇਂ ਨਹੀਂ ਹੋਈ, ਸਾਨੂੰ ਨਹੀਂ ਪਤਾ।
ਹਾਂਜੀ।
ਕੀ ਹੋਇਆ ਸੀਗਾ?
ਉਹ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਸੀ, ਉਹਨੇ ਮੈਨੂੰ ਬੁਲਾ ਕੇ ਮੇਰੇ ਨਾਲ ਬਲਾਤਕਾਰ ਕੀਤਾ ਵਾ।
ਅੱਛਾ।
ਹਾਂਜੀ, ਤੇ ਉੱਥੇ ਜਦੋਂ ਏਦਾਂ ਅਸੀਂ ਮਿਲੇ ਸੀ, ਉਦੋਂ ਮੁੰਡੇ ਆ ਗਏ ਸੀ, ਮੈਨੂੰ ਲੱਗਿਆ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੇ ਸਾਡੀ ਵੀਡੀਓ ਬਣਾਈ ਆ, ਉਹਦੀ ਵੀ ਬਣਾ ਲਈ।
ਕਿਹਨਾਂ ਨੇ?
ਮੁੰਡਿਆਂ ਨੇ ਜਿਹੜੇ ਉੱਥੋਂ ਦੇ ਸੀਗੇ, 25-30 ਮੁੰਡੇ ਸੀਗੇ ਉੱਥੇ, ਉਹਨਾਂ ਕੋਲ ਮਤਲਬ ਪਿਸਟਲ ਵੀ ਹੋਣਗੇ ਸ਼ਾਇਦ, ਤੇ ਉਹਨਾਂ ਨੇ ਬੁਲਾਇਆ ਸਾਨੂੰ। ਤੇ ਫਿਰ ਮੈਂ ਉੱਥੋਂ ਨਿਕਲੀ ਤੇ ਉੱਥੋਂ ਮੈਂ ਆਪਣੀ ਭਾਬੀ ਨੂੰ, ਇਹਨੂੰ ਮੈਂ ਬੁਲਾਇਆ ਤੇ ਉੱਥੋਂ ਅਸੀਂ ਭੱਜੀਆਂ। ਉੱਥੋਂ ਫਿਰ ਅਸੀਂ ਉੱਥੇ ਫਾਜ਼ਿਲਕਾ ਆਸ਼ਾ ਵਰਕਰ ਹੈ, ਉੱਥੇ ਜਾ ਕੇ ਅਸੀਂ, ਮੁੰਡੇ ਪਿੱਛੇ ਲੱਗ ਗਏ ਸੀ ਸਾਡੇ। ਅਸੀਂ ਉੱਥੋਂ ਫਿਰ ਉੱਧਰ ਫਾਜ਼ਿਲਕਾ ਹਸਪੀਟਲ ਗਏ, ਉੱਥੋਂ ਮੈਡੀਕਲ ਕਰਾਇਆ।
ਜਿਹੜੇ ਪੈਸੇ ਬਰਾਮਦ ਹੋਏ ਆ, ਚੈੱਕ ਜਿਹੜੇ ਆ, ਕੀ ਨਾਂ ਕੀ ਤੁਹਾਡਾ? ਹਾਂ, ਤੁਹਾਡੇ ਨਾਂ ਤੇ ਦੋ ਚੈੱਕ ਮਿਲੇ ਆ, 5 ਲੱਖ ਤੇ 10 ਲੱਖ ਦਾ, ਇਹ ਕੀ?
ਨਹੀਂ ਸਰ, ਮੇਰੇ ਨਾਲ ਕੋਈ ਇਹੋ ਜਿਹੀ ਪੈਸੇ ਵਾਲੀ ਗੱਲ ਨਹੀਂ ਹੋਈ ਹੈਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਿੱਧਵਾਂ ਬੇਟ।
ਤੇ ਇੱਥੇ ਤੁਸੀਂ ਮੈਡੀਕਲ ਕਿਉਂ ਕਰਾ ਰਹੇ ਹੋ?
ਸਰ, ਪਿੱਛੇ ਉਹ ਲੱਗ ਗਏ ਸੀ ਬੰਦੇ ਜਿਹੜੇ ਉੱਥੇ ਹੈਗੇ ਸੀ ਇੰਨੇ ਸਾਰੇ, ਤੇ ਉਹ ਸਾਡੇ ਪਿੱਛੇ ਲੱਗ ਗਏ।
ਕਚਹਿਰੀ 'ਚ ਕਾਹਦਾ ਰਾਜੀਨਾਮਾ ਲਿਖਿਆ ਜਾ ਰਿਹਾ ਸੀ? ਪੁਲਿਸ ਕਹਿੰਦੀ ਹੈ ਕਚਹਿਰੀ 'ਚ ਲਿਖ ਪੜ੍ਹ ਹੋ ਰਹੀ ਸੀ।
ਹਾਂਜੀ, ਇਹਨਾਂ ਨੇ ਕਿਹਾ ਸੀ, ਕਹਿੰਦੇ ਸਾਡੇ ਨਾਲ ਰਾਜੀਨਾਮਾ ਕਰ ਲਓ ਤੇ ਪਤਾ ਨਹੀਂ ਸਰ, ਹਾਲੇ ਏਦਾਂ ਦੀ ਗੱਲ ਨਹੀਂ ਹੋਈ ਸੀ।
ਕਿੰਨੇ ਪੈਸਿਆਂ 'ਚ ਰਾਜੀਨਾਮਾ ਹੋਇਆ ਸੀ?
ਤੇ ਉਹ ਅਸੀਂ ਲਿਖਵਾਉਂਦੇ ਪਏ ਸੀ, ਸ਼ਾਇਦ ਵਕੀਲ ਵੀ ਨਾਲ ਰਲ ਗਿਆ ਵਾ ਤੇ ਉਹਨਾਂ ਨੇ ਸਾਡੇ ਬਿਆਨ ਵੀ ਸਹੀ ਨਹੀਂ ਲਿਖੇ ਹੈਗੇ ਤੇ ਉਹਨਾਂ ਨੇ ਏਦਾਂ ਸਾਡੇ ਤੇ ਉਲਟ ਪਰਚਾ ਕਰਾਤਾ।
ਮਤਲਬ ਕਿ ਤੁਸੀਂ ਰਾਜੀਨਾਮਾ ਕਰ ਰਹੇ ਸੀ ਪਰ ਪੈਸੇ ਨਹੀਂ ਲੈ ਰਹੇ ਸੀ?
ਹਾਂਜੀ, ਨਹੀਂ।
ਫ੍ਰੀ 'ਚ ਕਰ ਰਹੇ ਸੀ?
ਹਾਂਜੀ, ਏਦਾਂ ਹੀ ਇੱਕ ਵਾਰ ਗੱਲ, ਮਤਲਬ ਉਹਨਾਂ ਨੇ ਰਾਜੀਨਾਮਾ ਹਾਂਜੀ, ਕੋਈ ਕਸੂਰ ਨਹੀਂ ਹੈਗਾ।
ਤੁਸੀਂ ਬੇਕਸੂਰ ਹੋ, ਤੁਹਾਡਾ ਕੋਈ ਵੀ ਕਸੂਰ